ਇਹੋ ਜਿਹਾ ਬੰਦਾ ਲੱਭ ਕੇ ਰੱਖਦੇ ਆ ਸਾਰਾ ਦਿਨ ਚੁਗਲੀਆਂ ਕਦੇ ਸਾਰਿਆਂ ਦੀਆਂ ਸਾਰੀ ਜ਼ਿੰਦਗੀ ਗੁਰੂ ਸਾਹਿਬ ਦੇ ਮਗਰ ਨਹੀਂ ਲੱਗੇ ਰਾਤ ਵਾਲੇ ਦੁਆਨ ਚ ਮੈਂ ਗੱਲ ਕੀਤੀ ਸੀ ਪਰ ਕਾ ਬੁਰਾ ਨਾ ਰੱਖ ਹੋ ਚੀਤ ਬੁਰਾ ਨਾ ਦਿਲ ਵਿੱਚ ਰੱਖ ਚਿੱਤ ਵਿੱਚ ਨਾ ਰੱਖ ਦੇ ਦੁੱਖਾਂ ਤੋਂ ਬਚਣਾ ਜ਼ਿੰਦਗੀ 'ਚ ਦੁੱਖ ਨਹੀਂ ਆਏਗਾ ਕਿਸੇ ਦਾ ਮਾੜਾ ਨਾ ਸੋਚੀ ਪਰ ਕਿਹੜਾ ਬੰਦਾ ਮੰਨਦਾ ਆਪਾਂ ਤੇ ਮਾੜਾ ਬੋਲਣ ਵਾਲੇ ਲੱਭ ਕੇ ਰੱਖਣੇ ਨੇ ਆਪਾਂ ਤੇ ਗੱਲ ਹੀ ਯਾਰ ਹੀ ਉਹਨੂੰ ਬਣਾਉਣਾ ਜਿਹੜਾ 10 5 7 10 ਦੀਆਂ ਸੁਣਾਵੇ ਅਈ ਤੇ ਦੋਸਤੀ ਉਹਨੂੰ ਬਣਾਉਨੇ ਆ ਜਿਹੜਾ ਬੰਦਾ ਰੱਬ ਦੀ ਗੱਲ ਕਰੇ ਉਹ ਤੇ ਪੈਸੇ ਨਹੀਂ ਚੰਗਾ ਲੱਗਦਾ ਸਾਨੂੰ ਜਿਨ੍ਹਾਂ ਦੇ ਸੰਧੜਿਆਂ ਦੁਰਮਤ ਵੰਝੇ ਮਿੱਤਰ ਸਾੜੜੇ ਸੀ ਹੌਂਟ ਉਹਨੇ ਦੀ ਜਗ ਸਬਾਇਆ ਜਨ ਨਾਨਕ ਬਿਰ ਲੈ ਗਈ ਮਿੱਤਰ ਉਹ ਬਣਾਣੀ ਚਾਹੀਦੀ ਚੱਜ ਦੀ ਗੱਲ ਕਰਨ ਦੁਰਮਤ ਮਾੜੀ ਮਤ ਛਡਾਣ ਸਾਡੀ ਸੋ ਗੁਰਮੁਖ ਸੌਂ ਕਰ ਦੋਸਤੀ ਸਤਿਗੁਰ ਸੌਂ ਲਾਏ ਚਿਤ ਗੁਰਮੁਖਾਂ ਨਾਲ ਦੋਸਤੀ ਪਾਓ ਸਤਿਗੁਰੂ ਨਾਲ ਚਿਤ ਲੱਗੇਗਾ ਫਿਰ ਮਨਮੁਖ ਸੌਂ ਕਰ ਦੋਸਤੀ ਸੁਖ ਕੇ ਪੁੱਛਿਆ ਮਿੱਤਰ ਕਹਿੰਦੇ ਮਨਮੁਖਾਂ ਨਾਲ ਦੋਸਤੀ ਪਾ ਕੇ ਸੁਖ ਲੱਭਣਾ ਮਨਮੁਖਾਂ ਨਾਲ ਦੋਸਤੀ ਪਾ ਕੇ ਆਨੰਦ ਆ ਸਕਦਾ ਕਿਤਾ ਐਵੇਂ ਹੀ ਸਾਰਾ ਦਿਨ ਗੱਲਾਂ ਪੁੱਠੀਆਂ ਪੁੱਠੀਆਂ ਕਰ ਕਰਕੇ ਤੇ ਤੈਨੂੰ ਲੱਗਦਾ ਤੂੰ ਸ਼ਾਂਤ ਹੋ ਜਾਗਾ ਸ਼ਾਂਤ ਹੋਣ ਲਈ ਸ਼ਾਂਤ ਡਿਸਕਸ਼ਨ ਕਰਦੀ ਪੈਣੀ ਉਹਨਾਂ ਲੋਕਾਂ ਦੀ ਸੰਗਤ ਵਿੱਚ ਬੈਠੋ ਸਹੋਬਤ ਵਿੱਚ ਬੈਠੋ ਆਨੰਦ ਆਵੇ ਜ਼ਿੰਦਗੀ ਸੋਹਣੀ ਬਣੇ ਵਿਚਾਰ ਚਰਚਾ ਕਿੱਦਾਂ ਦੀ ਕਰਦੇ ਹੋ ਉਹਦਾਂ ਦੇ ਬਣੋਗੇ ਸਵੇਰ ਤੋਂ ਸ਼ਾਮ ਤੁਹਾਡੀ ਵਿਚਾਰ ਚਰਚਾ ਕਿੱਦਾਂ ਦੀ ਹੁੰਦੀ ਦੱਸੋ ਮੈਨੂੰ ਨਾ ਦੱਸੋ ਆਪਣੇ ਮਨ ਨੂੰ ਦੱਸੋ ਪੁੱਛੋ ਤੁਹਾਡੀ ਸਵੇਰ ਤੋਂ ਸ਼ਾਮ ਤੱਕ ਵਿਚਾਰ ਚਰਚਾ ਕਿੱਦਾਂ ਦੀ ਕਰਦੇ ਗੱਲਾਂ ਬਾਤਾਂ ਕਿੱਦਾਂ ਦੀਆਂ ਕਰਦੇ ਕੱਲ ਦੱਸੋ ਕਿਵੇਂ ਨੇ ਗੱਲਾਂ ਬਾਤਾਂ ਕੀਤੀ ਸਾਰਾ ਦਿਨ ਦੁਪਹਿਰੇ ਕਿੱਥੇ ਸਵੇਰੇ ਕਿਵੇਂ ਦੀ ਗੱਲਬਾਤ ਹੋਈ ਸੀ ਦੁਪਹਿਰੇ ਕਿੰਧਾਂ ਦੀਆਂ ਗੱਲਾਂ ਕਰਦੇ ਸੀ ਸ਼ਾਮ ਚ ਕਿੱਥੇ ਬੈਠੇ ਸੀ ਕੀ ਕੀ ਗੱਲਾਂ ਪਈਆਂ ਰਾਤ ਕਿੰਧਾਂ ਡਿਸਕਸ਼ਨ ਹੋਈ ਸੀ ਪਰਸੋਂ ਲਿਆਓ ਕਰੋ ਜੇ ਤਾ ਪਰਸੋਂ ਕਿਵੇਂ ਸੀ ਚੌਥੇ ਕਿਵੇਂ ਸੀ ਪੰਜਵੇਂ ਕਿਵੇਂ ਜਿੱਦਾਂ ਦੀ ਡਿਸਕਸ਼ਨ ਕਰਦੇ ਹੋ ਵਿਚਾਰਾਂ ਕਰਦੇ ਹੋ ਉਦਾਂ ਦੀ ਹੋ ਤੁਸੀਂ ਫਿਰ ਕਿਸੇ ਦਾ ਕੀ قصੂਰ ਹੈ ਬਿਮਾਰ ਵਿਚਾਰਾਂ ਕਰ ਕਰਕੇ ਬਿਮਾਰੀ ਹੋਵੋਗੇ ਤੰਦਰੁਸਤ ਵਿਚਾਰਾਂ ਕਰੋ ਤੁਹਾਡੇ ਤੰਦਰੁਸਤੀ ਆਵੇ ਤੁਹਾਡਾ ਮਨ ਤੰਦਰੁਸਤ ਹੋਵੇ ਤੁਹਾਡਾ ਤਨ ਤੰਦਰੁਸਤ ਹੋਵੇ ਹੈਲਦੀ ਡਿਸਕਸ਼ਨ ਕਰੋ ਚੰਗੀ ਡਿਸਕਸ਼ਨ ਕਰੋ ਚੰਗਿਆਂ ਚ ਬੈਠੋ ਚੰਗੀ ਗੱਲਬਾਤ ਕਰੋ ਮਾੜਾ ਬੰਦਾ ਉਹਦੇ ਤੇ ਗੁਰੂ ਸਾਹਿਬ ਤੇ ਕਹਿੰਦੇ ਐ ਕਿ ਸਾਹਮਣੇ ਆ ਰਿਹਾ ਕਬੀਰ ਸਾਖਤ ਸੰਗ ਨਾ ਕੀਜੀਏ ਦੂਰਹ ਜਾਈਏ ਭਾਗ ਇਹਨੇ ਭੱਜ ਜਾ ਕਰੋ ਤੇ ਵੇਖ ਕੇ ਵੀ ਉਹ ਤੁਰਿਆ ਆਉਂਦਾ ਇਹਨੇ ਗੱਲ ਤੋੜ ਲੈਣੀ ਚਲੋ ਚੱਲੀਏ ਇਹਦੇ ਤੋਂ ਲੈਣਾ ਕੀ ਐ ਪਰ ਸਾਡੇ ਆੜੀ ਹੋਈ ਉਹ ਸਾਡੇ ਦੋਸਤ ਫਰੈਂਡ ਸਰਕਲ ਸਾਡਾ ਉਹ ਹੈ ਜਿਹੜਾ ਸਾਰੀ ਦੁਨੀਆ ਦੀਆਂ ਪੁੱਠੀਆਂ ਖਬਰਾਂ ਸੁਣਾਵੇ ਕਈ ਵਾਰ ਤਾਂ ਕਹਾਂਗੇ ਗੱਲ ਬਹੁਤ ਸੋਹਣੀ ਸੁਣਾਉਂਦਾ ਹੈ ਨਾ ਜਦੋਂ ਇਹ ਲਾ ਕੇ ਪੂਰੀ ਸਾਖੀ ਬਣਾ ਦਿੰਦਾ ਉਹਨਾਂ ਨੂੰ ਨਜ਼ਾਰਾ ਆਉਂਦਾ ਉਹਨਾਂ ਗੱਲਾਂ ਸਾਨੂੰ ਤਾਂ ਸਵਾਦ ਹੀ ਬਹੁਤ ਆਉਂਦਾ ਕਿਹਦੀ ਧੀ ਦੀ ਗੱਲ ਕਿਹਦੀ ਨੂੰਹ ਦੀ ਗੱਲ ਕਿਹਦੇ ਪੁੱਤ ਦੀ ਗੱਲ ਫਿਰ ਬਿਮਾਰ ਗੱਲਾਂ ਕਰ ਕਰਕੇ ਬਿਮਾਰ ਹੀ ਹੋਣਾ ਹੈ ਕਿਹੜੀ ਤੰਦਰੁਸਤੀ ਪਾਲ ਜੇ ਤੁਸੀਂ हो के मैं जाओगे तंदुरुस्त मन बीमार है तन भी रोगी है कर स्नान सिमर प्रभ अपना मन तन पे अरोगा कोट बिगन लाथे प्रभ सरना प्रगटे भले संजोगा प्रभ बाणी शब्द सुपाख्या चंगी पाख्या गावो सुनो पढ़ो नित भाई गुरपूरे तू रखिया चंगी पाख्या चंगे, चंगे विचार चंगी सुनो समझो जिंदगी बदले जिंदगी चेंज आवे ਉੱਥੇ ਹੀ ਉੱਥੇ ਹੀ ਮੁਰਮੁਰ ਕਹਿੰਦੇ ਬੱਕਰੀ ਬੋੜ ਥੱਲੇ ਮੁਰਮੁਰ ਬੱਕਰੀ ਬੋੜ ਥੱਲੇ ਮੁਰਮੁਰ ਬੱਕਰੀ ਬੋੜ ਥੱਲੇ ਲੋਕਾਂ ਨੇ ਪਿੰਡ ਛੱਡ ਦਿੱਤੇ ਨੇ ਚੁਗਲੀਆਂ ਪਿੰਡਾਂ ਵਾਲੀਆਂ ਉਵੇਂ ਹੀ ਕਰਦੇ ਨੇ ਅਮਰੀਕਾ ਚੋ ਕੇ ਸਾਡਾ ਜੀ ਨਹੀਂ ਲੱਗਦਾ ਕੈਨੇਡਾ ਸਾਡਾ ਜੀ ਨਹੀਂ ਲੱਗਦਾ ਕੀ ਹੈ ਬੜਾ ਬਾਥਰੂਮ ਚੰਗਾ ਹੈ ਬੈੱਡ ਚੰਗਾ ਹੈ ਕਮਰਾ ਚੰਗਾ ਹੈ ਤੈਨੂੰ ਅਸਲ 'ਚ ਚੁਗਲੀਆਂ ਵਾਲਾ ਨਹੀਂ ਲੱਭਦਾ ਉੱਥੇ ਕੋਈ ਅਮਰੀਕਾ ਜਿੰਨੀਆਂ ਬੀਬੀਆਂ ਕੈਨੇਡਾ ਤੰਗ ਹੁੰਦੀਆਂ ਨੇ ਚੁਗਲੀਆਂ ਵਾਲੀਆਂ ਇੱਥੇ ਰਹਿ ਜਾਂਦੀਆਂ ਨੇ ਇਹ ਉੱਥੇ ਚਲੀ ਜਾਂਦੀਆਂ ਨੇ ਫਿਰ ਹੁਣ ਕਰਨ ਕੀ ਬੰਦਿਆਂ ਨੂੰ ਤਾਂ ਤਾਸ਼ ਤਾਸ਼ ਦਾ ਸਵਾਦ ਨਹੀਂ ਹੈ ਤਾਸ਼ ਦੇ ਨਾਲ ਜਿਹੜੀਆਂ ਗੱਲਾਂ ਨੇ ਉਹਦਾ ਸੁਆਦ ਚਸਕਾ ਪੈ ਗਿਆ ਉਹਦੀ ਆਦਤ ਪੈ ਗਈ ਹੁਣ ਕੀ ਕਰੋਗੇ ਤੁਸੀਂ ਚੰਗੀ ਗੱਲ ਵਿਚਾਰ ਚਰਚਾ ਨਾ ਹੋਣ ਕਰਕੇ ਜ਼ਿੰਦਗੀ ਬੇਰਸੀ ਤੇ ਫਿੱਕੀ ਹੋਣ ਲੱਗ ਜਾਂਦੀ ਹੈ ਉਵੇਂ ਬਣ ਜਾਂਦੀ ਹੈ ਲਾਈਫ ਜਿੱਦਾਂ ਦੇ ਵਿਚਾਰ ਸੁਣਦੇ ਹੋ ਬਾਣੀ ਨਹੀਂ ਸੁਣਨੀ ਗਾਣੇ ਸੁਣਨੇ ਕਦੇ ਉਹਦਾ ਗਾਣਾ ਲਾ ਲਿਆ ਕਦੇ ਮਿਊਜ਼ਿਕ ਚਾਹੀਦਾ ਤੁਸੀਂ ਘੰਟਾ ਸੁਣ ਲਓ ਚਲੋ ਦਿੱਤਾ ਟਾਈਮ ਇੱਕ ਗਾਣਾ ਸੁਣ ਲਿਆ ਦੋ ਸੁਣ ਲੈ ਬਾਕੀ ਤੇ ਤੂੰ ਚੱਜ ਦੀਆਂ ਗੱਲਾਂ ਸੁਣਨਾ ਤੇ ਤੇਰਾ ਤੇ ਇੱਥੋਂ ਗੱਡੀ ਤੁਰਨੀ ਆ ਘਰੋਂ ਤੁਰਿਆ ਇੱਥੇ ਤੱਕ ਗਾਣੇ ਇੱਥੋਂ ਜਾਂਦੇ ਆ ਵਾਪਸੀ ਤੇ ਗਾਣੇ ਆ ਲਾਲਾ ਉਹ ਲਾਲਾ ਆ ਚੱਕ ਲੈ ਤਰ ਲੈ ਚਲੀ ਜਾਂਦੀ ਏ ਬਸ ਫੇਰ ਉਥਲ ਪੁਥਲ ਦਿਮਾਗ ਚ ਵੀ ਮੱਝ ਜਾਂਦੀ ਏ ਫੇਰ ਕਿਤੇ ਸ਼ਾਂਤੀ ਨਹੀਂ ਆਉਂਦੀ ਆਵੇ ਕਿੱਥੋਂ ਆਲਾ ਦਵਾਲਾ ਚੇਂਜ ਕਰੋ ਆਪਣੇ ਆਪ ਨੂੰ ਬਦਲੋ ਕੀ ਸੁਣਦੇ ਹੋ ਕੀ ਪੜ੍ਹਦੇ ਹੋ ਕੀ ਬੋਲਦੇ ਹੋ ਕਿੱਦਾਂ ਦੀ ਗੱਲਬਾਤ ਕਰਦੇ ਹੋ ਸਾਰਾ ਕੁਝ ਮੈਟਰ ਕਰਦਾ ਹੈ ਸਾਰਾ ਕੁਝ ਹੀ ਮੈਟਰ ਕਰਦਾ ਇਹ ਸਾਰਾ ਕੁਝ ਮਾਇਨੇ ਰੱਖਦਾ ਤੁਹਾਡੀ ਜ਼ਿੰਦਗੀ ਵਿੱਚ ਮਾਇਨੇ ਰੱਖਦੀਆਂ ਇਹ ਚੀਜ਼ਾਂ ਬੜੀ ਕੀਮਤ ਹੈ ਇਹਨਾਂ ਚੀਜ਼ਾਂ ਦੀ ਇਹਨਾਂ ਚੀਜ਼ਾਂ ਦੀ ਬੜੀ ਵੈਲਿਊ ਸੀ ਬੜੀਆਂ ਮਹਿੰਗੀਆਂ ਚੀਜ਼ਾਂ ਸੀ ਤੂੰ ਸਸਤਾ ਸੌਦਾ ਖਰੀਦ-ਖਰੀਦ ਕੇ ਖੁਦ ਸਸਤਾ ਬਣ ਗਿਆ ਬੰਦਾ ਸਸਤਾ ਹੋ ਗਿਆ ਸਸhtੀਆਂ ਖਰੀਦਾਂ ਚੀਜ਼ਾਂ ਖਰੀਦ-ਖਰੀਦ ਕੇ ਪਰ ਜੇ ਮਹਿੰਗੇ ਵਿਚਾਰ ਪੜਦਾ ਸੁਣਦਾ ਫਿਰ ਤੇਰੀ ਵੀ ਕੀਮਤ ਪੈਂਦੀ ਤੂੰ ਮਹਿੰਗਾ ਹੁੰਦਾ ਵਧੀਆ ਵਿਚਾਰ ਤੇਰੇ ਕੋਲ ਹੁੰਦੇ ਤੂੰ ਮਹਿੰਗਾ ਹੁੰਦਾ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾ ਮੇਰੇ ਮਨ ਭਿਆ ਨਿਦਾਨਾ। ਰਤਨ ਲਾਲ ਜੱਕਾ ਕਸ਼ੂ ਨਾ ਮੋਲ ਭਰੇ ਭੰਡਾਰ ਅਕੂਟ ਅਤੋਰ। ਆ ਖਜ਼ਾਨਾ ਹੁੰਦਾ। ਹਮ ਤਨਵੰਤ ਭਾਗਟ ਸੱਚ ਨਾ ਏ। ਤਾ ਤੂੰ ਵੀ ਤਨਵੰਤ ਹੁੰਦਾ ਭਾਗਾ ਵਾਲਾ ਹੁੰਦਾ। ਭਾਗਾ ਭਰੀਆਂ ਵਿਚਾਰਾ ਤੇਰੇ ਕੋਲ ਹੁੰਦੀਆਂ। ਤਨਵੰਤ ਹੁੰਦਾ ਆ ਆ ਖਜ਼ਾਨੇ ਦੇ ਨਾਲ। ਜਿਹਨੂੰ ਕਹਿੰਦੇ ਆ ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ ਉਹਨਾਂ ਦਾ ਪ੍ਰਵਾਣ ਗਣੀ ਸਹੀ ਇਹ ਆਏ ਸਫਲ ਤੇ ਨਾ ਕੇ ਕੰਮ ਆ ਹੁਣ ਅਸੀਂ ਕਹਿੰਦੇ ਆ ਵੀ ਬੜੀਏ ਵਧੀਆ ਭਾਗ ਸੀ ਕੰਮ ਚੰਗਾ ਸੀ ਪਰ ਉਪਕਾਰੀ ਸੀ ਅਸੀਂ ਸੰਤਾਂ ਦੀ ਗੱਲ ਕਰਦੇ ਆ ਤੇ ਮੈਨੂੰ ਦੱਸੋ ਕਿਦਣੋ ਬਹਿ ਕੇ ਚੁਗਲੀਆਂ ਕਰੇ ਹੁੰਦੇ ਸੀ ਸਾਡੇ ਮੰਗੋ ਕਿਦਣ ਉਹਨਾਂ ਦੇ ਨਾਲ 4 ਘੰਟੇ ਸ਼ਾਮ ਨੂੰ ਕੋਈ ਬੰਦਾ ਬਹਿ ਕੇ ਤੇ ਦੁਨੀਆ ਦੀਆਂ ਗੱਲਾਂ ਕਰੇ ਇੱਕ ਦਿਨ ਨਹੀਂ ਇੱਕ ਘੰਟਾ ਨਹੀਂ ਇੱਕ ਮਿੰਟ ਨਹੀਂ ਤਾਂ ਭਾਗਾਂ ਲਈ ਇੱਕ ਗੱਲ ਨਹੀਂ ਇੱਕ ਗੱਲ ਇੱਕ ਮਿੰਟ ਵੀ ਨਹੀਂ ਖਰਾਬ ਹੋਣ ਦਿੱਤਾ ਆਪਣੀ ਜਿੰਦਗੀ ਤਾਂ ਭਾਗਾਂ ਵਾਲੇ ਨੇ ਨਾ ਫਿਰ ਮੇਰੇ RAM ਹਰ ਜਨਕ ਹੈ ਹੌ ਬਲ ਜਾਈ ਕੇਸਾਂ ਕਾ ਕਰ ਚਬਰ ਟਲਾਵਾ ਚਰਨ ਧੂੜ ਮੁਖ ਲਾਈ ਚਰਨ ਧੂੜ ਮੁਖ ਲਾਈਏ ਜਿਨ੍ਹਾਂ ਦੇ ਜਿਨ੍ਹਾਂ ਦੀ ਜ਼ਿੰਦਗੀ ਚੰਗੀ ਜਿਨ੍ਹਾਂ ਦੀ ਸੰਗਤ ਚੰਗੀ ਜਿਨ੍ਹਾਂ ਦੀ ਸੋਹਬਤ ਚੰਗੀ ਜਿਨ੍ਹਾਂ ਦੇ ਵਿਚਾਰ ਚੰਗੇ ਉਹਨਾਂ ਦੀ ਚਰਨ ਧੂੜ ਮੱਥੇ ਲਾਈਏ ਸਾਨੂੰ ਵੀ ਅਕਲ ਮਿਲੇ ਉਹਨਾਂ ਦੀ ਸੰਗਤ ਮਿਲੇ ਕੋਈ ਮਾੜੀ-ਮੋਢੀ ਅਸੀਂ ਵੀ ਚੱਜ ਦੀ ਗੱਲਬਾਤ ਕਰਨ ਲੱਗ ਜਾਈਏ ਤਾਂ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੇ ਕੋਈ ਤਰੱਕੀ ਚਾਹੁੰਦੇ ਹੋ ਟੱਕਦਿਆ ਕਰੋ ਜਿਹੜਾ ਬੰਦਾ ਬਕਵਾਸ ਕਰੇ ਵਾਲੇ ਦੇ ਵਾਲੇ ਚੁੱਪ ਕਰ ਜਾ ਮੇਰੇ ਨਾਲ ਯਾਰ ਇਹ ਗੱਲ ਹੈ ਕੋਈ ਕਰਨ ਵਾਲੀ ਅਗਲੇ ਦੇ ਘਰ ਦਾ ਪੰਗਾ ਆਪੇ ਨਿਵੇੜਦਾ ਰਹੇਗਾ ਮੇਰੇ ਹੱਥ ਜੁੜੇ ਤੂੰ ਚੱਲ ਟੋਕਣਾ ਸ਼ੁਰੂ ਕਰੋ ਜੇ ਬਚਣਾ ਹੈ ਸਵੇਰ ਤੋਂ ਸ਼ਾਮ ਤੱਕ ਕਿੱਦਾਂ ਦੇ ਵਿਚਾਰ ਸੁਣੇ ਸੀ ਸੁਣਨ ਤੋਂ ਪਹਿਲਾਂ ਸੋਚਿਆ ਕਰੋ ਸਵੇਰ ਤੋਂ ਸ਼ਾਮ ਤੱਕ ਕਿੱਦਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਆਂ ਵਿਚਾਰ ਕਿੱਦਾਂ ਨੇ ਸੁਣਦੇ ਇਹ ਵੇਖਣਾ ਤੁਹਾਨੂੰ ਕੋਈ ਰੋਕਦਾ ਨਹੀਂ ਤੁਸੀਂ ਮੂਵੀ ਵੇਖਣੀ ਘੰਟਾ ਵੇਖ ਲਓ ਤੁਸੀਂ ਸੀਰੀਜ਼ ਵੇਖਣੀ ਘੰਟਾ ਨਾਟਕ ਵੇਖੋ ਕੋਈ ਰੋਕਦਾ ਨਹੀਂ ਪਰ ਬਾਕੀ ਚੀਜ਼ਾਂ ਵਾਸਤੇ ਵੀ ਟਾਈਮ ਕੱਢ ਕੇ ਰੱਖਣਾ ਆ ਬਿਗ ਬੌਸ ਸਟਾਰਟ ਹੋ ਜਾਂਦਾ ਹੁੰਦਾ ਠੰਡ ਠੰਡ ਦੀ ਚ ਹੋ ਗਿਆ ਸ਼ੁਰੂ ਕਿ ਹੋਣਾ ਹੋ ਜਾਂਦਾ ਨਾ ਛਾਲਾਂ ਦੀਆਂ ਚ ਲੋ ਉਹਦੇ 'ਚ ਵੇਖੀ ਜਾਣ ਕੇ ਸਾਰਾ ਦਿਨ ਵੀ ਕੀ ਲੜ ਰਹੇ ਨੇ ਕੀ ਕਰਦੇ ਨੇ ਉਹਨਾਂ ਦੇ ਘਰ 'ਚ ਦੀਗਾ ਰੱਖਣਗੇ ਤਰੱਕੀ ਤਰੁੱਕੀ ਤੇ ਕੋਈ ਉਹਦੇ ਤੋਂ ਚੱਜ ਦੀ ਚੀਜ਼ ਹੈ ਕੋਈ ਕੋਈ ਸਿੱਖਦਾ ਹੈ ਕਿ ਕਿੱਦਾਂ ਦੀਆਂ ਪਰਸਨੈਲਿਟੀਆਂ ਹੁੰਦੀਆਂ ਨੇ ਬੰਦੇ ਦਾ ਪਤਾ ਲੱਗਦਾ ਪਰ ਨਹੀਂ ਤੇ ਬਸ ਅਸੀਂ ਤੇ ਨਿਗਾਹ ਹੀ ਰੱਖਦੇ ਆ ਛਾਤੀਆਂ ਮਾਰ ਲੋ ਲੋਕਾਂ ਦੇ ਘਰਾਂ ਵਿੱਚ ਆਪਣੇ ਘਰ 'ਚ ਕੀ ਹੋ ਰਿਹਾ ਲੋਕ ਘੱਟ ਵੇਖਦੇ ਆ ਗਵਾਂਢੀ ਦੇ ਘਰ ਦੀਗਾ ਜ਼ਿਆਦਾ ਰੱਖਦੇ ਇਹਦੇ ਘਰ 'ਚ ਕਿਵੇਂ ਚੱਲ ਰਿਹਾ ਹੈ ਕਿਉਂਕਿ ਆਪਣੇ ਘਰ ਚ ਕੀ ਹੋ ਰਿਹਾ ਇਹਦਾ ਨਹੀਂ ਮਸਲਾ ਗਵਾਂਢੀ ਦੇ ਕਿਦਾਂ ਚਾਚੇ ਦੇ ਕਿਦਾਂ ਤਾਏ ਦੇ ਕਿਦਾਂ ਭੂਆ ਦੇ ਕਿਦਾਂ ਸਾਰਿਆਂ ਚ ਨਿਗਰ ਰੱਖਣੀ ਫਿਰ ਕਹਿੰਦੇ ਆ ਮਨ ਟਿਕਦਾ ਨਹੀਂ ਇੰਨੇ ਥਾਵਾਂ ਤੇ ਤਾਂ ਸਵੇਰੇ ਭੇਜ ਕੇ ਹਟਿਆ ਟਿਕੇ ਕੀ ਇਹ ਖਲਾਰਿਆ ਕਿੰਨੇ ਸੀ ਭਲਾ ਪਹਿਲਾਂ ਟਿਕਣ ਦੀ ਗੱਲ ਬਾਅਦ ਚ ਕਰਾਂਗੇ ਪਹਿਲਾਂ ਖਲਾਰਨ ਦੀ ਕਰੋ ਟਕਾਉਣ ਨੂੰ ਕਹਿੰਦਾ ਮੈਂ ਟਕਾਵਾਂ ਹਨਾ ਵੀ ਮੇਰਾ ਮਨ ਟਕਾ ਦਿਓ ਜੀਤ ਖਲਾਰਿਆ ਕਿੰਨੇ ਸੀ ਇਹਦੇ ਤੇ ਗੱਲ ਕਰਦੇ ਆਂ ਦੁਕਾਨ ਦੀ ਗੱਲ ਫੇਰ ਕਰਾਂਗੇ ਪਹਿਲਾਂ ਤੂੰ ਇਹ ਦੱਸ ਕਿ ਖਲਾਰਿਆ ਕਿਵੇਂ ਸੀ ਇਹ ਤੇ ਚੰਗਾ ਭਲਾ ਸੀ ਖਲਾਰਿਆ ਤੇ ਤੂੰ ਐ ਸਵੇਰੇ ਹੀ ਖਲਾਰਨ ਬਹਿ ਜਾਣਾ ਲੈ ਕੇ ਫੋਨ ਕਹਦੇ ਉਹਦੇ ਨਾਲ ਗੱਲ ਕਰ ਕਹਦੇ ਉਹਦੇ ਨਾਲ ਕਰ ਕਰ ਉਹਦੇ ਨਾਲ ਕਰ ਦੋ ਦੋ ਘੰਟੇ ਖਲਾਰਨ ਤੇ ਤੂੰ ਲਾਵੇਂ ਫਿਰ ਭਾਈ ਸਾਹਿਬ ਜੀ ਤੇ ਇੱਕ ਟਿਕਾਵੋ ਕਿਰਪਾ ਕਰੋ ਕੋਈ ਮਨ ਟਿਕੇ ਲੈ ਮੈਂ ਟਿਕਾਵਾਂ ਜੁੱਤੀ ਨਾ ਲਾ ਲੈ ਬੰਦਾ ਫੇਰ ਵੀ ਤੂੰ ਖਲਾਰਨ ਵਾਲਾ ਕੰਮ ਕਰਦਾ ਪਹਿਲਾਂ ਪਹਿਲਾਂ ਬੜਾ ਟਿਕਿਆ ਸੀ ਹੁਣ ਫੇਰ ਖੇਲ ਰ ਗਿਆ ਹੁਣ ਦੱਸ ਮੈਂ ਤੇਰੇ ਰਸੀਆਂ ਬੰਨਦਾ ਫੇਰ ਇਕੱਠਾ ਕਰਦਾ ਰਾਂ ਤੇਰੇ ਮਨ ਨੂੰ ਮੈਂ ਰੱਬ ਲੱਜ ਪਾ ਦਿਆ ਮੈਂ ਤੂੰ ਆਪ ਟਿਕਾ ਆਪਣੀ ਮਨ ਖਿਲਾਰੇ ਆ ਨਾ ਕਰੋ ਇਹ ਖਿਲਰਿਆ ਰਾਸ ਨਹੀਂ ਆਉਣਾ ਸ਼ਰੀਰ ਤੇ ਖਿਲਰਦਾ ਹੀ ਖਿਲਰਦਾ ਹੀ ਹੈ ਨਾ ਏਜ ਦੇ ਹਿਸਾਬ ਨਾਲ ਸ਼ਰੀਰ ਐ ਜਾਂਦਾ ਮੂੰਹ ਵੱਡਾ ਸਾਰਾ ਹੋਈ ਜਾਂਦਾ ਜਿਵੇਂ ਜਿਵੇਂ ਏਜ ਵਧੇਗੀ ਨਾ ਬੰਦਾ ਖਿਲਰ ਜਾਂਦਾ ਐ ਜਿਵੇਂ ਜਿਵੇਂ ਮੰਨ ਲਓ ਤੁਸੀਂ 30 ਟੱਪਣਾ ਥੋੜੇ ਥੋੜੇ ਚੌੜੇ ਜੇ ਹੋਣ ਲੱਗ ਜਾਣਾ ਫਿਰ 35 ਹੋਰ ਚੌੜਾ ਜਾ ਖਿਲਰੀ ਜਾਏਗਾ 40 ਤੋਂ ਬਾਅਦ ਹੋਰ ਖਿਲਰ ਜਾਏਗਾ 50 ਤੋਂ ਬਾਅਦ ਹੋਰ ਖਿਲਰ ਐਵੇਂ ਬੰਦਾ ਲਮਕਣ ਜੇ ਲੱਗ ਜਾਂਦਾ ਸਰੀਰ ਤੇ ਖਿਲਰਿਆ ਫਿਰ ਵੀ ਚੱਲ ਜੂ ਤੇਰਾ ਮਨ ਖਿਲਰਿਆ ਨਹੀਂ ਚੱਲਣਾ ਮਨ ਵੀ ਨਾਲ ਹੀ ਖਿਲਾਰੀ ਤੁਰਿਆ ਜਾਣਾ ਇਹਨੂੰ ਖਲਾਰੋ ਨਾ ਇਹਨੂੰ ਠੀਕ ਕਰੋ ਕਿਸੇ ਨੇ ਨਹੀਂ ਕਰਨਾ ਤੂੰ ਕਰਨਾ ਤੇਰਾ ਮਨ ਹੈ ਤੂੰ ਕਰਨਾ ਖਿਲਾਰਿਆ ਤੂੰ ਆਪਿਆ ਗੰਦ ਤੂੰ ਪਾਇਆ ਤੇ ਚੱਕਣਾ ਵੀ ਤੈਨੂੰ ਆਪ ਪਹਿਣਾ ਬਾਹਰ ਚਾਹ ਰੋੜ ਦੇਣਾ ਘਰ ਆ ਚੱਕ ਨਹੀਂ ਮੜ ਜਾ ਗਲਾਸ ਟੁੱਟ ਗਿਆ ਚੱਕ ਲਈ ਖਲਾਰਾ ਪਾ ਕੇ ਗੰਦ ਪਾ ਕੇ ਘਰ ਵਾਲੀ ਨੂੰ ਆਵਾਜ਼ ਮਾਰਦਾ ਚੱਕ ਲਈ ਜਿਹੜਾ ਤੇਰੇ ਅੰਦਰ ਗੰਦ ਪਾਇਆ ਇਹ ਘਰ ਵਾਲੀ ਨਹੀਂ ਚੱਕ ਸਕਦੀ ਬੱਚੇ ਨਹੀਂ ਚੱਕ ਸਕਦੇ ਤੂੰ ਚੱਕੇਗਾ ਇਹ ਕਿਸੇ ਨੇ ਨਹੀਂ ਚੱਕਿਆ ਸੰਗਤ ਮਾੜੀ ਕੀਤੀ ਸੀ ਹੁਣ ਚੰਗੀ ਸੰਗਤ ਚੰਗੀ ਕਰਨ ਲੱਗ ਜਾ ਬਸ ਰਹਿਣ ਦੇ ਜੋ ਪਿਆ ਤੂੰ ਚੰਗੀ ਸੰਗਤ ਕਰਨ ਲੱਗ ਜਾ ਘਰ ਜੇ ਤੂੰ ਕਹੇ ਨਾ ਵੀ ਘਰ ਜਿੰਨਾ ਤੂੰ ਗੰਦ ਪਾਈ ਫਿਰਦਾ ਨੂੰ ਸਾਫ਼ ਕਰ ਲੇਗਾ ਇਹ ਸਾਫ਼ ਨਹੀਂ ਹੋਣਾ ਨਾ ਤੈਨੂੰ ਘਰ ਹੀ ਬਦਲਣਾ ਪੈਣਾ ਨਵੇਂ ਚ ਚੱਲ आला दुआला पूरा बदल फ्रेंड सर्कल बद बदल दोस्त बदल पॉजिटिव बंद बैठे कर जिन्हें यूट्यूब चैनल भैड़े सबसक्राइब किए सब बंद कर नवे चेंज कर हर चीज बदल आला दुआला पूरा बदल फिर बदलेगा उन्हें चिर नहीं बदल सकता नवे थान पर मूव हो जाओ फिर फिर सारा कुछ बदल जाए ਗੱਲਾਂ ਪੁਰਾਣੀਆਂ ਛੱਡਤੀਆਂ ਪੁਰਾਣੇ ਦੋਸਤ ਛੱਡਤੇ ਪੁਰਾਣੀਆਂ ਗੱਲਾਂ ਛੱਡਤੀਆਂ ਚੰਗੇ ਬੰਦੇ ਆ ਦੀ ਸੰਗਤ ਵਿੱਚ ਚਲੋ ਵੇਖਿਓ ਨਾਲ ਦੀ ਨਾਲ ਹੀ ਚੰਗਿਆਈ ਸ਼ੁਰੂ ਹੋ ਜਾਂਦੀ ਐ ਲੋਕ ਦਿਵਾਨ ਸੁਣ ਲੈਣਗੇ ਪਰ ਦੋਸਤ ਫਰੈਂਡ ਨਹੀਂ ਬਦਲਦੇ ਕੈਂਪ ਲਾ ਲੈਣਗੇ ਦੋਸਤ ਫਰੈਂਡ ਨਹੀਂ ਬਦਲਦੇ ਆਪਣੇ ਉੱਥੇ ਹੀ ਫੇਰ ਚਲੇ ਜਾਣਗੇ ਤੁਹਾਨੂੰ ਨਾਲ ਸਾਰਾ ਕੁਝ ਬਦਲ ਜਾ ਪੈਂਦਾ ਤਾਂ ਜਾ ਕੇ ਰਿਜ਼ਲਟ ਨਿਕਲੇਗਾ ਸੁਭਾਅ ਬਦਲਣਾ ਪੈਂਦਾ ਆਦਤਾਂ ਬਦਲਣੀਆਂ ਪੈਂਦੀਆਂ ਚੁਗਲੀ ਵਾਲਾ ਬੰਦਾ ਮਾੜਾ ਬੋਲਣ ਵਾਲਾ ਬੰਦਾ ਨੇੜੇ ਨਾ ਖੜਨਿਆ ਕਰ ਲੈਣਾ ਕੀ ਹੈ ਚੱਜ ਦੀ ਗੱਲ ਕਰੋ ਜੇ ਕਰਨੀ ਹੈ